भारतीय जूनियर हॉकी टीम जो कि लगातार बुलंदियों को छू रही है और अब तीसरी बार भी पुरुष जूनियर एशिया कप का खिताब अपने नाम किया है इस बार टूर्नामेंट के फाइनल मुकाबले में भारतीय टीम ने पाकिस्तान को पांच तीन से करारी मार दी है और इस हॉकी टीम में ज्यादातर खिलाड़ी पंजाब के ही हैं, जिनमें से एक पठानकोट के गांव चौहानी का रहने वाला है जो की टीम का गोलकीपर है इसका नाम है प्रिंसदीप सिंह जिसने पठानकोट पहुंचने पर जिसके आज पठानकोट पहुंचने पर स्थानीय लोगों ने गर्म जोशी से उसका स्वागत किया वहीं कैबिनेट मंत्री लालचंद कटारू चक ने भी उसका स्वागत किया आज की टीम दे विच शामिल रह के अपने कप जीत आए हो पठानकोट का नाम रोशन किता पठानकोट च जा रहया है अल्लाह तो मैं सब तो पहला मंत्री साहब दा ਏਅਰਲਾਈਨਸ ਕਲੱਬ ਤੇ ਰਾਜਪੂ ਸਵਾਗਤ ਹੋਰ ਮੇਰੇ ਪਿੰਡ ਵਾਸੀ ਇਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਨੇ ਮੈਨੂੰ ਇੱਥੇ ਵੈਲਕਮ ਕੀਤਾ ਤੇ ਮੇਰਾ ਹੌਂਸਲਾ ਹੋਰ ਵਧਾਇਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਂ ਅੱਗੇ ਵੀ ਇਦਾਂ ਹੀ ਮੈਡਲ ਲੈ ਕੇ ਅੰਦਰ ਰਹਿਵਾਂਗਾ ਤੇ ਇਹ ਮੇਰੇ ਇਦਾਂ ਸਵਾਗਤ ਕਰਦੇ ਰਹਿਣ ਮੈਨੂੰ ਬਹੁਤ ਖੁਸ਼ੀ ਹੈ ਤੇ ਹੋਰ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਦਾ ਕਦੋਂ ਤੋਂ ਹਾਕੀ ਖੇਡ ਦੇ ਵਿੱਚ ਤੁਸੀਂ ਜਿਹੜੇ 2016 ਤੋਂ ਫੁੱਟਬਾਲ ਸਟਾਰਟ ਕੀਤੀ ਜੀ ਫਿਰ ਨੈਸ਼ਨਲ ਖੇਡ ਕੇ ਤੇ ਹੋਰ ਇੰਡੀਆ ਟੀਮ 'ਚ ਗਿਆ ਤੁਹਾਦਰ ਇੰਡੀਆ ਦੀ ਨੁਕੀਰ ਦੇ ਆਦਿ ਕੋਚਿੰਗ ਦੀ ਪੈਰਟੀਕੂਲਰ ਕਿੱਥੋਂ ਲਈ ਹੁੰਦੀ ਹੈ ਕੋਚਿੰਗ ਮੈਂ ਪਹਿਲਾਂ ਪਹਿਲਾਂ ਇਥੋਂ ਚੀਮਾ ਅਕੈਡਮੀ ਬਟਾਲਾ ਉਤੋਂ ਅੱਗੇ ਮੇਰੇ ਸੈਕਟਰ ਗਵਰਨਮੈਂਟ ਅਕੈਡਮੀ ਚ ਲੁਧਿਆਣਾ ਚ ਉਤੋਂ ਉਤੋਂ ਬਾਅਦ ਮੈਂ ਨੈਸ਼ਨਲ ਖੇਡਿਆ ਤੇ ਉਤੋਂ ਮੇਰੀ ਅਗੇ ਟੈਕਿੰਗ ਇੰਡੀਆ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਹੈ ਨੌਜਵਾਨਾਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਗੇਮ ਤੇ ਸਪੋਰਟਸ ਨਾਲ ਜੁੜੋ ਤੇ ਨਸ਼ੇ ਨੂੰ ਛੱਡੋ ਆਪਣਾ ਵਧੀਆ ਵਿਕਸੇ ਜੇਤਨ ਹਲ ਕਰਕੇ ਪਠਾਨਕੋਟ ਪਹੁੰਚੇ ਸਭ ਤੋਂ ਪਹਿਲਾਂ ਤਾਂ ਪ੍ਰਿੰਸਦੀਪ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਔਰ ਉਸ ਪਾਤਰ ਭੂਮੀ ਨੂੰ ਜਿਸ ਪਿੰਡ ਦੇ ਵਿੱਚ ਇਸ ਨੌਜਵਾਨ ਨੇ ਜਨਮ ਲਿਆ ਉਹਨਾਂ ਗਲੀਆਂ ਨੂੰ ਸलाम ਜਿੱਥੇ ਵਿਚਰਿਆ ਜਵਾਨ ਹੋਇਆ ਸੋ ਸਮੁੱਚੇ ਤੌਰ ਤੇ ਮਾਨਜੂ ਕੁ ਮੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨਜੀ ਵੱਲੋਂ ਮੇਰੇ ਵੱਲੋਂ ਪ੍ਰੇਸ ਦੀਪ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਨੂੰ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਆ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪਿੰਡ ਚੋਹਾਨ ਜਿਹੜਾ ਵੈਸੇ ਵੀ ਸੈਨਿਕ ਪੁਸਟ ਭੂਮੀ ਵਾਲਾ ਪਿੰਡ ਆ ਔਰ ਦੇਸ਼ ਭਗਤਾਂ ਦਾ ਪਿੰਡ ਆ ਔਰ ਉਹ ਸਨਾਨੀ ਪਿੰਡ ਨੇ ਬਹੁਤ ਸਾਰੇ ਜਿਹੜੇ ਆ ਉਹ ਸੁਤੰਤਰਤਾ ਦਾ ਸੰਨਾਨੀ ਪੈਦਾ ਕੀਤੇ ਆ ਸੋ ਮੈਨੂੰ ਗਰਭ ਹੈ ਕਿ ਅੱਜ ਇੱਕ ਹੋਰ ਨਵੀਂ ਪਾਰੀ ਦੀ ਸ਼ੁਰੂਆਤ ਉਸ ਪਿੰਡ ਦੇ ਇਸ ਪਿਆਰੇ ਨੌਜਵਾਨ ਨੇ ਕੀਤੀ ਹੈ ਪ੍ਰਿੰਸ ਦੀਪ ਸਿੰਘ ਜਿਹੜਾ ਏਸ਼ੀਆ 20 ਅੰਡਰ ਹਾਕੀ ਦਾ ਕੱਪ ਜਿੱਤ ਕੇ ਆਈ ਟੀਮ ਇਹ ਉਹਦਾ ਗੋਲ ਕੀਪਰ ਆ ਔਰ ਲਗਾਤਾਰ ਪੰਜ ਗੋਲ ਇਹਨੇ ਜਿਹੜੇ ਆ ਉਹ ਰੋਕੇ ਆ ਸੋ ਮੈਂ ਸਮਝਦਾ ਤੇ ਪਾਕਿਸਤਾਨ ਦੇ ਨਾਲ ਮੁਕਾਬਲਾ ਪੰਜ ਦਿਨਾਂ ਜਿੱਤਿਆ ਔਰ ਸਮੁੱਚੀ ਟੀਮ ਨੂੰ ਵਧਾਈਆਂ ਤੇ ਖਾਸ ਕਰਕੇ ਮੈਂ ਇਹ ਜ਼ਰੂਰ ਉਮੀਦ ਕਰਾਂਗਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਾਡੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਔਰ ਖੇਡਾਂ ਨਾ ਕੇਵਲ ਮਨੁੱਖ ਨੂੰ ਤੰਦਰੁਸਤੀ ਦਿੰਦੀਆਂ ਨੇ ਖੇਡਾਂ ਅਨੁਸ਼ਾਸਨ ਵੀ ਰੱਖਦੀਆਂ ਨੇ ਤੇ ਖੇਡਾਂ ਜ਼ਿੰਦਗੀ ਦੇ ਅੰਦਰ ਲੰਬੀਆਂ ਉਡਾਰੀ ਮਾਰਨ ਲਈ ਵੀ ਬੜੀ ਵੱਡੀ ਭੂਮਿਕਾ ਅਦਾ ਕਰਦੀਆਂ ਨੇ ਸੋ ਪੰਜਾਬ ਦੇ ਅੰਦਰ ਖਿਡਾਰੀਆਂ ਨੂੰ ਲੈ ਕੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡੇ ਪ੍ਰਾਲੇ ਕਰ ਰਹੀ ਹੈ ਬਹੁਤ ਵੱਡੀਆਂ ਪਦਵੀਆਂ ਦਿੱਤੀਆਂ ਜਾ ਰਹੀਆਂ ਨੇ ਖਿਡਾਰੀਆਂ ਨੂੰ ਸੋ ਮੈਂ ਉਮੀਦ ਕਰਦਾ ਕਿ ਇਹ ਨੌਜਵਾਨ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੇ ਸੋ ਫਿਰ ਦੁਬਾਰਾ ਇਹਨਾਂ ਦੀ ਮਾਤਾ ਜੀ ਨੂੰ ਇਹਨਾਂ ਦੇ ਪਿਤਾ ਜੀ ਨੂੰ ਇਹਨਾਂ ਦੇ ਚਾਚੇ ਤਾਇਆ ਨੂੰ ਸਾਰੇ ਪਿੰਡ ਨੂੰ ਬਹੁਤ-ਬਹੁਤ ਮੁਬਾਰਕਾਂ ਹੋਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ 'ਚ ਨਾਟ ਓਨਲੀ ਮਤਲਬ ਉਹ ਏਸ਼ੀਆ ਇਹ ਵਰਲਡ ਕੱਪ ਖੇਡਣ ਲਈ ਵੀ ਜਾਵੇ ਸਾਡੀਆਂ ਯੋਜਨਾਵਾਂ ਸਾਡੀਆਂ ਖੁਸ਼ ਉਮੀਦਾਂ ਇਹ ਹੋਣਗੀਆਂ ਸੋ ਫਿਰ ਦੁਬਾਰਾ ਪ੍ਰਿੰਸ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਚੜ੍ਹਦੀ ਕਲਾ 'ਚ ਰਹੇ ਤੇ ਹੋਰ ਤਰੱਕੀਆਂ ਮਾਣੇ ਸਾਡਾ ਹਲਕੇ ਦਾ ਮਾਣ ਵੀ ਸਾਡੇ ਜ਼ਿਲ੍ਹੇ ਪਟਾਣਕੋਟ ਦਾ ਮਾਣ ਵੀ ਇਹਨੇ ਵਧਾਇਆ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਫਿਰ ਦੁਬਾਰਾ ਮੁਬਾਰਕਾਂ ਦੇ ਨਾਲ ਨਾਲ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਿੱਖੋ ਔਰ ਪ੍ਰੇਰਣਾ ਲਵੋ ਤੇ ਵਕਵਾ ਖੇਤਰ ਦੇ ਅੰਦਰ ਆਪਣੀਆਂ ਤੁਸੀਂ ਵੀ ਮੱਲਾ ਮਾਰੋ ਬਹੁਤ ਬਹੁਤ ਮੁਬਾਰਕਾਂ ਜਿਸ ਤਰ੍ਹਾਂ ਕੀ ਪੰਜਾਬ ਦੇ ਕਾਫੀ ਮੁੰਡੇ ਜਿਹੜੇ ਆ ਫੌਕੀ ਜਿੱਤ ਕੇ ਆਏ ਨੇ ਕੀ ਉਪਰਾਲਾ ਪੰਜਾਬ ਸਰਕਾਰ ਵੱਲੋਂ ਰਹੇਗਾ ਅਗਲੇ ਇਹਨਾਂ ਬੱਚਿਆਂ ਦਾ ਹੌਸਲਾ ਵਧਾਈ ਕਰੋ ਹਾਂ ਦੇਖੋ ਤੁਸੀਂ ਦੇਖਿਆ ਹੋਣਾ ਵੀ ਪੰਜਾਬ ਦੇ ਅੰਦਰ ਖੇਡ ਕਲਚਰ ਨੂੰ ਦੁਆਰਾ ਪ੍ਰਮੋਟ ਕਰਨ ਦੇ ਲਈ ਖੇਡਾਂ ਵਧਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਲੰਬੇ ਅਰਸੇ ਤੋਂ ਬਾਅਦ ਜਿਹੜੀਆਂ ਸਾਡੀਆਂ ਮਾਂ ਖੇਡਾਂ ਨੇ ਟ੍ਰੈਡੀਸ਼ਨਲ ਸਾਡੀਆਂ ਗੇਮਸ ਨੇ ਉਹਨਾਂ ਨੂੰ ਬੁਰਪਿਆ ਸੋ ਪਹਿਲੋਂ ਕੀ ਹੁੰਦਾ ਹੈ ਕਿ ਬੰਦਾ ਹਾਕੀ ਦਾ ਕੱਪ ਜਿੱਤ ਕੇ ਆ ਰਿਹਾ ਹੈ ਤੇ ਉਹਨੂੰ ਪੁਲਿਸ ਵਿਭਾਗ ਦੇ ਅੰਦਰ ਡਿਊਟੀ ਦੇ ਦਿੱਤੀ ਜਾਂਦੀ ਸੀ ਹੁਣ ਪੰਜਾਬ ਸਰਕਾਰ ਨੇ ਫੈਲਾ ਕੀਤਾ ਵੀ ਜੇ ਉਹ ਹਾਕੀ ਦੇ ਫੀਲਡ ਤੋਂ ਜਿੱਤ ਕੇ ਆਇਆ ਤੇ ਉਹਨੂੰ ਹਾਕੀ ਦੇ ਨਾਲ ਜੁਰਮਾ ਜਿਹੜਾ ਉਹਦਾ ਅਫਸਰ ਦਾ ਉਹ ਦਿੱਤਾ ਜਾਵੇ ਤਾਂ ਜੋ ਆਪਣੀ ਖੇਡ ਵੀ ਨਾਲ ਦੇ ਨਾਲ ਕੈਮ ਰੱਖ ਕੇ ਤੇ ਉਸ ਖੇਡ ਦੇ ਅੰਦਰ ਲੀਆਂ ਜਿਹੜੀਆਂ ਉਹਦੀਆਂ ਵਰਕਤਾਂ ਨੇ ਜਿਹੜੀਆਂ ਉਹ ਦਾਅ ਪੇਜ ਨੇ ਉਹ ਦੂਜਿਆਂ ਨੂੰ ਸਮਝਾਉਣ ਦੇ ਵਿੱਚ ਵੀ ਸਹਾਇਕ ਹੋਵੇ ਸੋ ਬਹੁਤ ਵੱਡੀ ਪੱਧਰ ਤੇ ਪਹਿਲੀ ਵਾਰੀ ਹੋਇਆ ਕਿ ਜਦੋਂ ਵੀ ਕੋਈ ਇੰਟਰਨੈਸ਼ਨਲ ਖੇਡ ਕੇ ਜਿੱਤ ਕੇ ਆਂਦਾ ਪੰਜਾਬ ਸਰਕਾਰ ਉਹਨਾਂ ਨੂੰ ਵੱਡੀਆਂ ਜਿਹੜੀਆਂ ਉਹ ਰਕਮਾਂ ਦਿੰਦੀ ਹੈ ਸੋ ਮਾਨ ਜੋ ਮੁੱਖ ਮੰਤਰੀ ਲਾਜ਼ਮੀ ਤੌਰ ਤੇ ਇਹਦੇ ਬਾਰੇ ਉਹ ਵਿਚਾਰ ਵੀ ਕਰਨਗੇ ਔਰ ਅਸੀਂ ਵੀ ਮੈਂ ਵੀ ਇਸ ਗੱਲ ਨੂੰ ਉਹਨਾਂ ਦੇ ਅੱਗੇ ਰੱਖਾਂਗਾ ਔਰ ਮੈਂ ਫਿਰ ਦੁਬਾਰਾ ਕਹਣਾ ਖੇਡਾਂ ਖੇਡਣ ਵਾਲੇ ਬੱਚਿਆਂ ਨੂੰ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਔਰ ਬਹੁਤ ਵੱਡੀ ਮਾਤਰਾ ਚ 18 ਕਰੋੜ ਰੁਪਇਆ ਖੇਡਾਂ ਮਤਨ ਪੰਜਾਬ ਦੀਆਂ ਤੇ ਸਰਕਾਰ ਨੇ ਬੱਚਿਆਂ ਦੇ ਖਾਤਿਆਂ ਚ ਪਾਇਆ ਸੋ ਇਹ ਬੱਚੇ ਨੇ ਸਾਡੇ ਜੀਉਂਦੇ ਵਸੇ ਰਹਿਣ ਪੰਜਾਬ ਦਾ ਮਾਣ ਨੇ ਔਰ ਇਸ ਮਾਨ ਨੂੰ ਅਸੀਂ ਲਾਜ਼ਮੀ ਹੋਰ ਵੀ ਵਧਾਵਾ